ਇਤਿਹਾਸ ਗਵਾਹ ਹੈ ਕਿ ਜਦੋਂ ਵੀ ਪੰਨੂ ਵਰਗੇ ਡਰਪੋਕਾਂ ਨੇ ਸਾਨੂੰ ਆਪਸੀ ਭਾਈਚਾਰੇ ਨੂੰ ਆਪਸ ਦੇ ਵਿੱਚ ਲੜਾਉਣ ਦੀ ਕੋਸ਼ਿਸ਼ ਕੀਤੀ ਜਦੋਂ ਵੀ ਇਹਨਾਂ ਡਰਪੋਕਾਂ ਨੇ ਸਾਡਾ ਆਪਸੀ ਭਾਈਚਾਰਾ ਸਾਡੀ ਆਪਸੀ ਏਕਤਾ ਇਹਦੇ ਵਿੱਚ ਛੱਟ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਪੰਜਾਬ ਦੇ ਬਹਾਦਰ ਲੋਕਾਂ ਨੇ ਹਮੇਸ਼ਾ ਇਸ ਗੱਲ ਦਾ ਵਿਰੋਧ ਕੀਤਾ ਹਮੇਸ਼ਾ ਉਹਨਾਂ ਨੇ ਸੱਚ ਦਾ ਸਾਥ ਦਿੱਤਾ ਇਤਾਂ ਦੇ ਜਿਹੜੇ ਝੜਕਾਉ ਬਿਆਨ ਦੇਣ ਵਾਲੇ ਗੁਰਪਤਵੰਤ ਪੰਨੂ ਵਰਗੇ ਜਿਹੜੇ ਗਿੱਦੜ ਲੋਕ ਅੱਜ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਬੈਠ ਕੇ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਆ ਇਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਇਹ ਬਾਬਾ ਸਾਹਿਬ ਪੀਮਰੋ ਅੰਬੇਦਕਰ ਜੀ ਬਾਰੇ ਜਿਹੜੀ ਭੱਤੀ ਸ਼ਬਦਾਵਲੀ ਵਰਤਦੇ ਆ ਇਹ ਸ਼ਬਦਾਵਲੀ ਨੂੰ ਲਗਾਮ ਦੇਣ ਨਹੀਂ ਜਿਹੜੇ ਬਾਬਾ ਸਾਹਿਬ ਪੀਮਰੋ ਬੇਦਕਰ ਦੇ ਸੀ ਪੈਰੋਕਾਰ ਤੇਰੀ ਜਿਹੜੀ ਜ਼ੁਬਾਨ ਉਹ ਖਿੱਚ ਲਿਆਂਗੇ ਕਿਉਂਕਿ ਪੰਜਾਬ ਦੀ ਧਰਤੀ ਦੇ ਵਿੱਚ ਇਤਾਂ ਦੇ ਜਿਹੜੇ ਨਫ਼ਰਤ ਦੇ ਪੀਚ ਤੂੰ ਬੀਜਣ ਦੀ ਕੋਸ਼ਿਸ਼ ਕਰ ਰਿਹਾ ਇਹ ਬੀਜ ਕਦੇ ਵੀ ਨਹੀਂ ਪਨਪ ਸਕਦੇ ਆਮ ਆਦਮੀ ਪਾਰਟੀ ਬਾਬਾ ਸਾਹਿਬ ਪੀਮਰੋ Ambedkar ਜੀ ਦੀਆਂ ਸਿੱਖਿਆਵਾਂ ਤੇ ਚੱਲਦੀ ਆ ਆਮ ਆਦਮੀ ਪਾਰਟੀ ਹਮੇਸ਼ਾ ਹੀ ਬਾਬਾ ਸਾਹਿਬ ਪੀਮਰੋ Ambedkar ਜੀ ਦਾ ਸਤਿਕਾਰ ਕਰਦੀ ਆ ਆਮ ਆਦਮੀ ਪਾਰਟੀ ਹਮੇਸ਼ਾ ਹੀ ਬਾਬਾ ਜੀ ਨੇ ਜੋ ਸਾਨੂੰ ਸੰਵਿਧਾਨ ਦਿੱਤਾ ਉਹਦੀ ਰੱਖਿਆ ਦੇ ਲਈ ਹਮੇਸ਼ਾ ਅਸੀਂ ਅੱਗੇ ਹੋ ਕੇ ਖੜੇ ਆ ਬਾਬਾ ਸਾਹਿਬ ਪੀਮਰੋ Ambedkar ਜੀ ਸਾਡੇ ਪੁਰਖੇ ਸਾਨੂੰ ਰਾਹ ਦਸਰਾ ਦਿੱਤਾ ਜਿਨ੍ਹਾਂ ਨੇ ਸਾਨੂੰ ਇਸ ਨਰਕ ਦੇ ਅੱਜ ਬਾਬਾ ਸਾਹਿਬ ਅਮੇਦਕਰ ਦੇ ਲਈ ਇਹ ਜਿਹੜਾ ਪੰਨੂ ਗਦਾਰ ਜਿਹੜਾ ਕਿ ਸਿੱਖ ਕੌਮ ਦਾ ਗਦਾਰ ਆ ਜਿਹੜਾ ਬਕਵਾਸ ਕਰਦਾ ਸਾਡੇ ਪੁਰਖਿਆਂ ਦੇ ਲਈ ਇਸ ਨੂੰ ਅਸੀਂ ਸਖਤ ਤੋਂ ਸਖਤ ਚੇਤਾਵਨੀ ਦਿੰਨੇ ਆਂ ਔਰ ਦੂਸਰੀ ਗੱਲ ਇਹ ਗੱਲ ਲੋਕਾਂ ਨੂੰ ਡਰਾਉਣ ਦੀ ਗੱਲ ਕਰਦਾ ਇਹਨੂੰ ਅਸੀਂ ਕਹਿੰਦੇ ਆਂ ਜੇ ਤੇਰੀ ਮਾਂ ਨੇ ਦੁੱਧ ਪਲਾਇਆ ਤੈਨੂੰ ਪੰਜਾਬ ਦੇ ਵਿੱਚ ਆ ਕੇ ਪੈਰ ਪਾ ਕੇ ਦੇਖ ਫਿਰ ਤੈਨੂੰ ਦੱਸਦੇ ਆਂ ਕਿ ਕੀ ਭਾਅ ਵਿਕਦੀ ਆ ਤੇਰੇ ਵਰਗੇ ਕੁੱਤੇ ਬਿੱਲੇ ਜਿਹੜੇ ਭੌਂਕਦੇ ਆ ਸਾਡੇ ਸਮਾਜ ਦੇ ਲੋਕਾਂ ਦੇ ਲਈ ਜਿਹੜੇ ਬਾਬਾ ਸਾਹਿਬ ਪੀਮਰੋ ਅਮੇਦਕਰ ਕੀਤੇ ਲਈ ਗੰਦੀ ਸ਼ਬਦਾਵਲੀ ਵਰਤਦੇ ਆ ਉਹਨਾਂ ਨੂੰ ਅਸੀਂ ਚੇਤਾਵਨੀ ਦਿੰਨੇ ਆ ਕਿ ਜਦੋਂ ਤੱਕ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ ਦਾ ਇੱਕ ਇੱਕ ਸਿਪਾਈ ਇੱਥੇ ਬੈਠਾ ਤੇਰੇ ਵਰਗੇ ਡਰਕੋਕਾਂ ਦੇ ਲਈ ਸਾਡੇ ਪੰਜਾਬ ਦੇ ਵਿੱਚ ਕੋਈ ਥਾਂ ਨਹੀਂ ਐ ਇਹ ਜਿਹੜਾ ਪੰਜਾਬ ਸਾਡੇ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਐ ਇਸ ਪੰਜਾਬ ਨੇ ਹਮੇਸ਼ਾ ਹੀ ਦਲਤ ਵਰਗ ਨੂੰ ਆਪਣੇ ਗਲ ਦੇ ਨਾਲ ਲਾਇਆ ਗੁਰੂ ਸਾਹਿਬ ਨੇ ਪੰਜ ਪਿਆਰੇ ਜੇ ਸਾਜੇ ਉਹਨਾਂ ਨੇ ਸਾਰੀਆਂ ਜਾਤਾਂ ਸਾਰੇ ਧਰਮਾਂ ਨੂੰ ਉਹਨਾਂ ਨੇ ਆਪਣੇ ਗਲ ਦੇ ਨਾਲ ਲਾਇਆ ਬਾਬਾ ਰਵਦਾਸ ਤੇ ਹੋਰ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਕੇ ਉਹਨੂੰ ਗੁਰੂ ਦਾ ਰੁਤਬਾ ਦਿੱਤਾ ਪਰ ਤੇਰੇ ਵਰਗੇ ਗਦਾਰ ਤੇਰੇ ਵਰਗੇ ਟਰਪੋਕ ਤੇਰੇ ਵਰਗੇ ਜਿਹੜੇ ਲੋਕ ਜਿਹੜੇ ਕੰਬ ਲਾ ਕੇ ਡੱਬਾ ਅੱਗ ਲਾ ਕੇ ਡੱਬੂ ਕੰਧ ਉੱਤੇ ਇਦਾਂ ਦੇ ਜਿਹੜੇ ਲੋਕ ਨੇ ਇਹ ਲੋਕਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਪੰਜਾਬ ਦੇ ਵਿੱਚ ਤੇਰੇ मंसूਬੇ ਕਦੇ ਵੀ ਕਾਮਯਾਬ ਨਹੀਂ ਹੋਣਗੇ ਤੈਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਜੇ ਮਾਂ ਦਾ ਦੁੱਧ ਪੀਤਾ ਸਾਹਮਣੇ ਆ ਕੇ ਗੱਲ ਕਰ ਫਿਰ ਤੈਨੂੰ ਦੱਸਦੇ ਆ ਕਿ ਆਮ ਆਦਮੀ ਪਾਰਟੀ ਕੌਣ ਹੁੰਦੀ ਆ ਅਸੀਂ ਕੌਣ ਹੁੰਨੇ ਆ ਕਿਉਂਕਿ ਅਸੀਂ ਗੁਰੂ ਦੇ ਰਸਤੇ ਦੇ ਉੱਤੇ ਚੱਲਣ ਵਾਲੇ ਲੋਕ ਆਮ ਆਦਮੀ ਪਾਰਟੀ ਬਾਬਾ ਸਾਹਿਬ ਭੀਮrao ਮੇਧਕਰ ਜੀ ਦੀ ਸਿੱਖਿਆ ਨੂੰ ਲੈ ਕੇ ਚੱਲਦੀ ਆ ਅਸੀਂ ਦੋ ਫੋਟੋਆਂ ਦਾ ਪ੍ਰਚਾਰ ਕਰਦੇ ਆ ਬਾਬਾ ਸਾਹਿਬ ਭੀਮrao ਮੇਧਕਰ ਜੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਸੀਂ ਇਹਨਾਂ ਸ੍ਰੀਤਾ ਦੀ ਸੋਚ ਤੇ ਚੱਲਣ ਵਾਲੀ ਪਾਰਟੀ ਆ ਤੇਰੇ ਵਰਗੇ ਕੁੱਤੇ ਬਿੱਲਿਆਂ ਤੋਂ ਇਹ ਪਾਰਟੀ ਡਰਨ ਵਾਲੀ ਨਹੀਂ ਤੈਨੂੰ ਅਸੀਂ ਚੇਤਾਵਨੀ ਦਿੰਦੇ ਆ ਜੇ ਇਦਾਂ ਦੀ ਤੈ ਬਕਵਾਸ ਬੰਦ ਨਾ ਕੀਤੀ ਤਾਂ ਅਮਰੀਕਾ ਤੋਂ ਧੂਕੇ ਤੈਨੂੰ ਪੰਜਾਬ ਲੈ ਕੇ ਆਵਾਂਗੇ ਤੇ ਤੇਰਾ ਹਸ਼ਰ ਬੁਰਾ ਕਰਾਂਗੇ ਜੀ ਬਾਬਾ ਸਾਹਿਬ ਪੀਮਰਾਓ Ambedkar ji ਵੱਲ ਤੂੰ ਅੱਖ ਚੱਕ ਕੇ ਵੀ ਦੇਖੀ ਤੇਰੀ ਅੱਖ ਕੱਢ ਲਿਆਂਗੇ ਗੁਰਪਤਵੰਤ ਪੰਨੂ ਤੈਨੂੰ ਚੇਤਾਵਨੀ ਦਿੰਦੇ ਆ ਅਸੀਂ